16-17 ਦੀ ਰਾਤ ਨੂੰ ਇੱਕ ਲੇਡੀ ਸਾਡੀ ਯੂਪੀ ਤੋਂ ਆ ਕੇ ਇੱਥੇ ਆ ਕੇ ਲਵਾਰਸ ਹਾਲਤ 'ਚ ਸੌ ਗਈ ਸੀ। ਬੱਚਾ ਕਰੀਬ ਕਰੀਬ 2:15 ਵਜੇ, ਉਹਦੇ ਨਾਲ ਲੇਡੀ ਤੇ ਇੱਕ ਜੈਂਟਸ ਸੀ, ਉਹ ਕਿਡਨੈਪ ਕਰਕੇ ਲੈ ਗਏ ਸੀ। ਤੇ ਜਦੋਂ ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਸਾਹਿਬ ਦੇ ਧਿਆਨ ਦੇ ਵਿੱਚ ਅਸੀਂ ਦੱਸਿਆ ਕਿ ਵੀ ਆਹ ਘਟਨਾ ਸਾਡੇ ਇੱਕ ਵਾਪਰ ਗਈ ਹੈ, ਉਹ ਕਹਿੰਦੇ ਜਿਵੇਂ ਵੀ ਹੋਵੇ ਇਹ ਬੱਚਾ ਰਿਕਵਰ ਕਰਾਉਣਾ ਹੀ ਕਰਾਉਣਾ ਹੈ, ਜਿਹਨੂੰ ਅਸੀਂ ਟਾਸਕ ਵਜੋਂ ਲਿਆ, ਐਜ਼ ਅ ਟਾਸਕ। ਸਾਨੂੰ ਐ ਹੋ ਗਿਆ ਕਿ ਵੀ ਅਸੀਂ ਪਹਿਲਾਂ ਵੀ ਕਾਫੀ ਬੱਚੇ ਰਿਕਵਰ ਕਰਾ ਚੁੱਕੇ ਹਾਂ ਕਿਡਨੈਪ। ਤੇ ਸਾਡੇ ਕੋਲ ਉਹ ਲੇਡੀ ਜਦੋਂ ਆਈ ਹੈ, ਉਹ ਕਰੀਬ 8 ਕੁ ਵਜੇ ਥਾਣੇ ਆਈ ਹੈ, ਜੀਆਰਪੀ ਥਾਣੇ। ਤੇ ਗੈਪ 6-7 ਘੰਟਿਆਂ ਦਾ ਗੈਪ ਪੈ ਗਿਆ ਸੀ ਵਿੱਚ। ਤੇ ਫਿਰ ਵੀ ਸਾਡੀ ਟੀਮ ਹੈ ਤੇ ਇਹਨਾਂ ਨੇ ਵੱਖ ਵੱਖ ਸਾਹਿਬ ਕਹਿੰਦੇ ਟੀਮਾਂ ਬਣਾ ਕੇ ਹੁਣੇ ਹੀ, ਤੇ ਕਿਸੇ ਵੀ ਤਰੀਕੇ ਦੀ ਕੋਈ ਵੀ ਮਦਦ ਦੀ ਲੋੜ ਹੈ ਤਾਂ ਮੈਨੂੰ ਨਾਲ ਦੀ ਨਾਲ ਹੀ ਦੱਸੀ ਜਾਣਾ, ਮੈਂ ਤੁਹਾਡੀ ਮਦਦ ਪ੍ਰੋਵਾਈਡ ਕਰਾ ਦੂੰ। ਮਿਹਨਤ ਕਰਕੇ ਅਸੀਂ ਬੱਚਾ ਰਿਕਵਰ ਕਰਾ ਲਿਆ। ਜਿਵੇਂ ਕਿ ਆਪ ਜੀ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਬੱਚਾ 16-17 ਦੀ ਰਾਤ ਨੂੰ ਇੱਕ ਲੇਡੀ ਸਾਡੀ ਯੂਪੀ ਤੋਂ ਆ ਕੇ ਇੱਥੇ ਆ ਕੇ ਲਵਾਰਸ ਹਾਲਤ 'ਚ ਸੌ ਗਈ ਸੀ। ਤੇ ਬੱਚਾ ਕਰੀਬ ਕਰੀਬ 2:15 ਵਜੇ, ਉਹਦੇ ਨਾਲ ਲੇਡੀ ਤੇ ਇੱਕ ਜੈਂਟਸ ਸੀ, ਉਹ ਕਿਡਨੈਪ ਕਰਕੇ ਲੈ ਗਏ ਸੀ। ਤੇ ਜਦੋਂ ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਸਾਹਿਬ ਮੈਡਮ ਸ਼ਸ਼ੀ ਪ੍ਰਭਾ ਦਿਵੇਦੀ ਜੀ ਆਈਪੀਐਸ, ਡੀਜੀਪੀ ਰੇਲਵੇਜ਼ ਦੇ ਧਿਆਨ ਦੇ ਵਿੱਚ ਅਸੀਂ ਦੱਸਿਆ ਕਿ ਵੀ ਆਹ ਘਟਨਾ ਸਾਡੇ ਇੱਕ ਵਾਪਰ ਗਈ ਹੈ, ਤੇ ਉਹਨਾਂ ਨੇ ਬਹੁਤ ਹੀ ਮਤਲਬ ਪੇਨ ਲੈ ਕੇ ਉਹ ਕਹਿੰਦੇ ਜਿਵੇਂ ਵੀ ਹੋਵੇ ਇਹ ਬੱਚਾ ਰਿਕਵਰ ਕਰਾਉਣਾ ਹੀ ਕਰਾਉਣਾ ਹੈ, ਜਿਹਨੂੰ ਅਸੀਂ ਟਾਸਕ ਵਜੋਂ ਲਿਆ, ਐਜ਼ ਅ ਟਾਸਕ। ਜਿਵੇਂ ਸਾਨੂੰ ਐ ਹੋ ਗਿਆ ਕਿ ਵੀ ਅਸੀਂ ਪਹਿਲਾਂ ਵੀ ਕਾਫੀ ਬੱਚੇ ਰਿਕਵਰ ਕਰਾ ਚੁੱਕੇ ਹਾਂ ਕਿਡਨੈਪ। ਤੇ ਉਸ ਤੋਂ ਬਾਅਦ ਅਸੀਂ ਜਦੋਂ ਸ਼ੁਰੂ ਕੀਤੀ ਤਫਤੀਸ਼, ਤੇ ਇੱਕ ਤਾਂ ਪਹਿਲੀ ਤਾਂ ਸਾਨੂੰ ਪ੍ਰੋਬਲਮ ਕਿੱਥੇ ਆਈ, ਬੱਚਾ ਗੁੰਮ ਹੋਇਆ ਕਰੀਬ ਕਰੀਬ ਜਿਹੜਾ ਕਿਡਨੈਪ ਹੋਇਆ ਉਹ ਰਾਤੀ 2:15 ਵਜੇ ਦੇ ਕਰੀਬ, 2:15 AM। ਤੇ ਸਾਡੇ ਕੋਲ ਉਹ ਲੇਡੀ ਜਦੋਂ ਆਈ ਹੈ, ਉਹ ਕਰੀਬ 8 ਕੁ ਵਜੇ ਥਾਣੇ ਆਈ ਹੈ, ਜੀਆਰਪੀ ਥਾਣੇ। ਤੇ ਗੈਪ 6-7 ਘੰਟਿਆਂ ਦਾ ਗੈਪ ਪੈ ਗਿਆ ਸੀ ਵਿੱਚ। ਤੇ ਫਿਰ ਵੀ ਸਾਡੀ ਟੀਮ ਹੈ, ਸਾਡੇ ਐਸਐਚਓ ਸਾਹਿਬ ਕੁਲਵਿੰਦਰ ਸਿੰਘ ਜੀ, ਬੀਰਬਲ ਜੀ, ਸਤੀਸ਼ ਜੀ, ਤੇ ਇਹਨਾਂ ਨੇ ਵੱਖ ਵੱਖ ਸਾਹਿਬ ਕਹਿੰਦੇ ਟੀਮਾਂ ਬਣਾ ਕੇ ਹੁਣੇ ਹੀ, ਤੇ ਕਿਸੇ ਵੀ ਤਰੀਕੇ ਦੀ ਕੋਈ ਵੀ ਮਦਦ ਦੀ ਲੋੜ ਹੈ ਤਾਂ ਮੈਨੂੰ ਨਾਲ ਦੀ ਨਾਲ ਹੀ ਦੱਸੀ ਜਾਣਾ, ਮੈਂ ਤੁਹਾਡੀ ਮਦਦ ਪ੍ਰੋਵਾਈਡ ਕਰਾ ਦੂੰਗੀ। ਤੇ ਸਾਹਿਬ ਨਾਲ ਨਾਲ ਸਾਨੂੰ ਸਪੈਸ਼ਲ ਡੀਜੀਪੀ ਸਾਹਿਬ ਸਾਡੇ ਰੇਲਵੇ ਨਾਲ ਨਾਲ ਸਾਨੂੰ ਗਾਈਡ ਵੀ ਕਰੀ ਗਏ। ਉਹਨਾਂ ਨੇ ਸਾਨੂੰ ਨਾਲ ਨਾਲ ਦੱਸੀ ਗਏ, ਹੁਣ ਇੱਧਰ ਜਾਓ, ਹੁਣ ਇੱਧਰ ਜਾਓ, ਆਹ ਕਰੋ, ਆਹ ਕਰੋ। ਤੇ ਜਿਨ੍ਹਾਂ ਦੇ ਮਿਹਨਤ ਕਰਕੇ ਅਸੀਂ ਬੱਚਾ ਰਿਕਵਰ ਕਰਾ ਲਿਆ।
ਕਿੰਨੇ ਘੰਟੇ 'ਚ ਰਿਕਵਰ ਹੋਇਆ?
ਇਹ ਕਰੀਬ ਕਰੀਬ 72 ਘੰਟਿਆਂ 'ਚ, 60 ਘੰਟੇ।
ਤੇ ਸਰ, ਇਹ ਕਾਰਨ ਕੀ ਸੀਗਾ, ਕਿਉਂ ਇਦਾਂ ਹੋਇਆ?
ਜਦੋਂ ਇਹ ਲੇਡੀ ਹੈ ਜਿਹੜੀ, ਜਿਹਦਾ ਬੱਚਾ ਗੁੰਮ ਹੋਇਆ ਸੀ, ਲਾਲਤੀ ਦੇਵੀ ਦਾ ਨਾਂ ਹੈ, ਇਹਦੇ ਘਰ ਵਾਲੇ ਦਾ ਨਾਂ ਹੈ ਅਸ਼ੀਸ਼। ਇਹ ਰਹਿਣ ਵਾਲੀ ਫਤਿਹਪੁਰ ਯੂਪੀ ਦੀ ਹੈ। ਇਹਦੀ ਉਮਰ ਕਰੀਬ 26 ਸਾਲ ਹੈ ਤੇ ਇਹਦੇ ਦੋ ਬੱਚੇ ਹੈ। ਇੱਕ ਬੜਾ ਬੱਚਾ ਸੰਸਕਾਰ ਸਿੰਘ 4 ਸਾਲ ਦਾ ਤੇ ਛੋਟਾ ਬੱਚਾ ਹੈ ਰਾਜ ਸਿੰਘ, ਜਿਹੜਾ 1 ਸਾਲ ਦਾ ਹੈ। ਤੇ ਉਹ ਲੇਡੀ ਵੀ ਇੱਥੇ ਆਈ ਸੀ। ਲੇਡੀ ਤੇ ਜਿਹੜੇ ਬੱਚਾ ਚੋਰੀ ਕੀਤਾ, ਉਹਦੇ ਨਾਲ ਇੱਕ ਜੈਂਟਸ ਬੰਦਾ ਵੀ ਸੀ, ਜਨਾਨੀ ਤੇ ਬੰਦਾ। ਤੇ ਉਹਨੇ ਦੇਖਿਆ ਕਿ ਜਿਹੜੀ ਲਾਲਤੀ ਦੇਵੀ ਹੈ, ਇਹ ਲਾਪਰਵਾਹ ਕਿਸਮ ਦੀ ਜਨਾਨੀ ਹੈ। ਉਹ ਆਪਣਾ ਛੋਟਾ ਬੱਚਾ ਉਹਨੂੰ ਵਾਰੀ-ਵਾਰੀ ਫੜਾ ਕੇ ਕਦੀ ਮੋਬਾਈਲ ਫੋਨ ਤੇ ਇੱਧਰ ਚੱਲ ਜਾਂਦੀ ਸੀ, ਕਦੀ ਇੱਧਰ ਚੱਲ ਜਾਂਦੀ ਸੀ। ਇੱਕ ਦੋ ਵਾਰੀ ਵਾਸ਼ਰੂਮ ਵੀ ਜਾ ਕੇ ਆਈ ਬੱਚਾ ਉਹਨਾਂ ਦੇ ਹੈਂਡਓਵਰ ਕਰਕੇ। ਤੇ ਉਹਨੇ ਉਦੋਂ ਤਾਂ ਉਹਨੇ ਸੋਚਿਆ ਕਿ ਵੀ ਬੱਚਾ ਵੀ ਜਾਗਦਾ ਹੈ ਤੇ ਉਹਦੀ ਮਾਂ ਵੀ ਜਾਗਦੀ ਹੈ। ਤੇ ਜਦੋਂ 2:15, 1 ਵਜੇ ਉਹ ਸੌ ਗਈ ਲਾਲਤੀ ਦੇਵੀ, ਜਿਹੜੀ ਯੂਪੀ ਤੋਂ ਆਈ ਸੀ punjab ਲੁਧਿਆਣੇ 'ਚ ਸਟੇਸ਼ਨ ਤੇ, ਉਹਦੇ ਨਾਲ ਹੀ ਉਹਨੇ ਦੇਖ ਲਿਆ ਕਿ ਹੁਣ ਇਹ ਲੇਡੀ ਸੌ ਗਈ। 2:15 ਵਜੇ, ਕਰੀਬ 2:15 ਵਜੇ ਉਹਨੇ ਉਹਦਾ ਬੱਚਾ ਚੱਕ ਕੇ ਤੇ ਉਹ ਉਹਦੇ ਨਾਲ ਜਿਹੜਾ ਉਹਦਾ ਸਾਥੀ ਸੀ ਇੰਦਰਦੇਵ, ਤੇ ਉਹ ਲੈ ਕੇ ਉਹਨੂੰ ਨਿਕਲ ਗਏ।
ਸਰ, ਇਹਨਾਂ ਆਪਸ ਵਿੱਚ ਰਿਸ਼ਤਾ ਕੀ ਸੀ ਇਹਨਾਂ ਦਾ?
ਰਿਲੇਸ਼ਨ ਕੀ ਹੈ ਇਹਨਾਂ ਦਾ?
ਇਹ ਦੋਨੋਂ ਫੈਕਟਰੀਆਂ 'ਚ ਕੰਮ-ਕੁਮ ਕਰਦੇ ਜੀ।
ਮਤਲਬ ਆਪਸ 'ਚ ਇੱਕ ਦੂਜੇ ਨੂੰ ਜਾਣਦੇ?
ਇੱਕ ਦੂਸਰੇ ਨੂੰ ਫੈਕਟਰੀਆਂ 'ਚ ਕੰਮ ਕਰਨ ਕੇ ਜਾਣਨ ਲੱਗ ਪਏ।
ਸਰ, ਪਹਿਲਾਂ ਇਹਨਾਂ ਨੇ ਹੋਰ ਵੀ ਕੋਈ ਕੋਈ ਕਾਰਵਾਈ ਕੀਤੀ ਹੈ ਇਹਨਾਂ ਨੇ?
ਦੇਖੋ ਜੀ, ਹੁਣ ਮਾਨਯੋਗ ਅਦਾਲਤ ਦੇ ਵਿੱਚ ਦੋਨਾਂ ਨੂੰ ਪੇਸ਼ ਕਰਕੇ ਵੱਧ ਤੋਂ ਵੱਧ ਪੁਲਿਸ ਰਿਮਾਂਡ ਦੀ ਕੋਸ਼ਿਸ਼ ਕਰਾਂਗੇ, ਮੰਗ ਕਰਾਂਗੇ ਕਿ ਵੀ ਜਿੰਨਾ ਸਾਨੂੰ ਪੁਲਿਸ ਰਿਮਾਂਡ ਮਿਲ ਜਾਵੇ ਤੇ ਉਸ ਤੋਂ ਬਾਅਦ ਅਸੀਂ ਪੂਰੀ ਇੰਟਰੋਗੇਸ਼ਨ ਤੋਂ ਬਾਅਦ ਹੀ ਕੁਝ ਸਾਫ਼-ਸਾਫ਼ ਕਹਿਣ ਦੇ
ਸਰ, ਇਹਨਾਂ ਨੂੰ ਫੜਿਆ ਕਿੱਥੋਂ?
ਮਨਸ਼ਾ ਪਤਾ ਲੱਗੀ ਕੀ ਹੈ ਇਹਨਾਂ ਦੀ ਬੱਚਾ ਚੋਰੀ ਕਰਨ ਦੀ ਮਨਸ਼ਾ ਕੀ ਸੀ?
ਮਨਸ਼ਾ ਤਾਂ ਕਲੀਅਰ ਤਾਂ ਹੁਣ ਥੋੜੀ ਦੇਰ ਬਾਅਦ ਹੀ ਪਤਾ ਲੱਗੂਗਾ ਕੋਰਟ 'ਚ ਮਾਨਯੋਗ ਅਦਾਲਤ 'ਚ ਪੇਸ਼ ਕਰਨ ਤੋਂ ਬਾਅਦ। ਵੈਸੇ ਉਹ ਕਹਿੰਦੀ ਇਹਦੇ ਇੱਕ ਬੇਟੀ ਹੈ ਜਿਹੜੀ ਦੋਸ਼ਣ ਹੈ ਸਾਡੀ, ਆ ਦੋਸ਼ਣ ਹੈ ਜੀ ਅਨੀਤਾ। ਅਨੀਤਾ ਦੇ 15 ਕੁ ਸਾਲ ਦੀ ਬੇਟੀ ਹੈ ਤੇ ਇਹਦੇ ਬੇਟਾ ਨਹੀਂ ਹੈ। ਤੇ ਬਾਕੀ
ਮਤਲਬ ਬੇਟੇ ਦੀ ਲਾਲਚ ਕੀਤਾ।
ਮੁੱਢਲੀ ਪੁੱਛਗਿੱਛ 'ਚ ਆਇਆ।
ਮੁੱਢਲੀ ਹਜੇ ਤਾਂ ਬਹੁਤ ਮੁੱਢਲੀ ਜੀ ਪੁੱਛਗਿੱਛ ਹੋਈ ਹੈ ਹਜੇ ਤਾਂ।
ਅੱਛਾ ਸਰ, ਦੋਨਾਂ ਨੂੰ ਫੜਿਆ ਕਿਹੜੀ ਜਗ੍ਹਾ ਤੋਂ, ਕਿਹੜੀ ਕਿਹੜੀ ਜਗ੍ਹਾ ਤੋਂ?
ਦੇਖੋ ਜੀ, ਜਿਹੜਾ ਤਾਂ ਇੰਦਰਦੇਵ ਹੈ, ਉਹਨੂੰ ਵਿਸ਼ਵਕਰਮਾ ਕਲੋਨੀ ਦੇ ਨੇੜੇ ਉਹਦਾ ਘਰ ਸੀ ਤੇ ਢੋਲੇਵਾਲ ਚੌਂਕ ਦੇ ਨੇੜੇ। ਜਦੋਂ ਇਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਕਿੱਥੇ ਆਈ, ਕਿਤੇ ਕਿਤੇ ਨਾ ਸੀਸੀਟੀਵੀ ਫੁਟੇਜ ਬਿਲਕੁਲ ਹੀ ਨਹੀਂ ਸੀ। ਬਲੈਕ ਸਪੋਟ ਹੋਣ ਕਰਕੇ ਨਾ ਤਾਂ ਫਿਰ ਡੋਰ ਟੂ ਡੋਰ ਪੁੱਛਗਿੱਛ ਕਰਨੀ ਪਈ ਸਾਨੂੰ। ਉਹਦੇ ਵਿੱਚ ਵੀ ਇੱਕ ਸਾਨੂੰ ਪਰਮਾਤਮਾ ਵੱਲੋਂ ਜਾਂ ਕਹਿ ਦੋ ਰੱਬ ਆਪ ਹੀ ਉਤਰ ਕੇ ਆਇਆ। ਇੱਕ ਛੋਟੇ ਜਿਹੇ ਬੱਚੇ ਨੇ, ਕਿਉਂਕਿ ਸਾਡੇ ਕੋਲ ਜਿਹੜੀ ਫੁਟੇਜ ਸੀ, ਅਸੀਂ ਹਰੇਕ ਬੰਦੇ ਨੂੰ ਫੋਟੋਜ਼ ਤੇ ਫੁਟੇਜ ਦਿਖਾ ਰਹੇ ਸੀ ਜਦੋਂ ਆਪਾਂ ਡੋਰ ਟੂ ਡੋਰ, ਤੇ ਇੱਕ ਛੋਟੇ ਜਿਹੇ ਬੱਚੇ ਨੇ ਦੱਸਿਆ ਕਿ ਵੀ ਇਹ ਆਂਟੀ ਸਾਡੀ ਇੱਥੇ ਰਹਿੰਦੀ ਹੈ ਇਸ ਕਮਰੇ 'ਚ।
ਅੱਛਾ ਰਾਣਾ ਜੀ, ਕਿਧਰੇ ਇਹਦੇ ਪਿੱਛੇ ਤੁਸੀਂ ਇਹ ਆਖਿਆ ਕਿ ਉਹਦੇ ਮੁੰਡਾ ਨਹੀਂ ਸੀ, ਕੋਈ ਏਦਾਂ ਦੀ ਗੱਲ ਨਹੀਂ ਕਿ ਬੱਚੇ ਨੂੰ ਕਿਧਰੇ ਵੇਚਣ ਜਾ ਰਹੇ ਹੋਣ ਦੋਨੋਂ, ਜਾਂ ਏਦਾਂ ਕੋਈ ਆਇਆ ਸਾਹਮਣੇ?
ਬੱਚਾ ਠੀਕ ਹੈ?
ਇਹ ਤਾਂ ਸਰ ਬਹੁਤ ਮੁੱਢਲੀ ਪੁੱਛਗਿੱਛ ਹੋਇਆ, ਉਹਦੇ ਦੱਸਣ ਮੁਤਾਬਕ ਮੇਰੇ ਬੇਟਾ ਨਹੀਂ ਹੈ।
ਠੀਕ ਆ।
ਹਾਂ, ਜੇ 15 ਕੁ ਸਾਲ ਦੀ ਬੇਟੀ ਹੈ ਤਾਂ ਹੁਣ ਪਤਾ ਕਰਾਂਗੇ। ਘਰ ਵਾਲਾ ਇਹਦਾ ਮੁੰਬਈ ਰਹਿੰਦਾ, ਇਹਦੇ ਦੱਸਣ ਮੁਤਾਬਕ।
ਇਹ ਕਿੰਨੇ ਸਾਲ ਤੋਂ ਇਕੱਠੇ ਸੀ, ਜਾਣਦੇ ਸੀ, ਕਿੰਨੇ ਸਾਲ ਤੋਂ ਜਾਣਦੇ ਸੀ, ਲੁਧਿਆਣੇ ਰਹਿ ਰਹੇ ਸੀ?
ਕਰੀਬ ਕਰੀਬ 3 ਸਾਲਾਂ ਤੋਂ, ਇਹਨਾਂ ਦੇ ਦੱਸਣ ਮੁਤਾਬਕ ਕਰੀਬ ਕਰੀਬ 3 ਸਾਲਾਂ ਤੋਂ ਹੈ। ਬਟ ਇਹ ਗੱਲ ਕਲੀਅਰ ਹੈ ਕਿ ਇਹ ਇੱਥੋਂ ਖਿਸਕਣ ਦੀ ਤਿਆਰੀ 'ਚ ਸੀ।
ਇੱਕੋ ਵਿਹੜੇ 'ਚ ਰਹਿੰਦੇ ਆ ਲੁਧਿਆਣੇ?
ਨਹੀਂ ਨਹੀਂ, ਅਲੱਗ-ਅਲੱਗ ਰਹਿੰਦੇ।
ਮਤਲਬ ਪੰਜਾਬ ਛੱਡਣ ਦੀ ਤਿਆਰੀ 'ਚ ਸੀ।
ਲੇਡੀਜ਼ ਕਿੱਥੇ ਰਹਿੰਦੀ ਸੀ?
ਹਾਂ, ਬੱਚੇ ਨੂੰ ਨਾਲ ਲੈ ਕੇ ਪੰਜਾਬ ਛੱਡਣ ਦੀ ਤਿਆਰੀ 'ਚ ਸੀਗੇ ਤੇ ਇਹ ਬਿਲਕੁਲ ਸ਼ੋਰ ਹੈ ਕਿਉਂਕਿ
ਔਰਤ ਦਾ ਸਰ, ਔਰਤ ਦਾ ਘਰ ਕਿੱਥੇ ਸੀ?
ਗਿਆਸਪੁਰਾ ਗਗਨ ਕਲੋਨੀ, ਗਗਨ ਨਗਰ ਹੈ ਗਿਆਸਪੁਰਾ, ਗੋਲਡਨ ਸਕੂਲ ਦੇ ਬਿਲਕੁਲ ਨਾਲ, ਗਲੀ ਨੰਬਰ 2 ਚ।
ਗਗਨ ਨਗਰ, ਗੋਲਡਨ ਸਕੂਲ ਦੇ ਕੋਲ।
ਆਪਣਾ ਮਕਾਨ ਕਿਰਾਏ ਤੇ।
ਕਿਰਾਏ ਤੇ ਰਹਿੰਦੀ ਹੈ ਜੀ, ਕਿਰਾਏ ਤੇ ਰਹਿੰਦੀ, ਕਿਰਾਏ ਤੇ ਰਹਿੰਦੀ ਹੈ।
ਇਹ ਸਾਰੇ ਹੀ ਕਿਰਾਏ ਤੇ ਰਹਿੰਦੇ ਨੇ?
ਇਹ ਦੋਨੋਂ ਹੀ। ਤੇ ਜਿਹੜੀ ਲਾਲਤੀ ਦੇਵੀ ਹੈ, ਇਹਦਾ ਘਰ ਵਾਲਾ ਕਿਸੇ ਫੈਕਟਰੀ 'ਚ ਕੰਮ ਕਰਦਾ ਹੈ। ਇਹ 11 ਵਜੇ ਕਰੀਬ ਲੁਧਿਆਣੇ ਸਟੇਸ਼ਨ ਤੇ ਪੁੱਜੀ ਹੈ। ਪਹਿਲਾਂ ਇਹ ਗਲਤੀ ਨਾਲ ਜਲੰਧਰ ਚਲੇ ਗਈ ਤੇ ਜਲੰਧਰ ਤੋਂ ਵਾਪਸ ਆਈ ਹੈ ਤਾਂ ਇਹਨੇ ਦੱਸਿਆ ਕਿ ਵੀ ਮੈਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ, ਘਰ ਵਾਲੇ ਨੇ ਦੱਸਿਆ ਕਿ ਮੈਂ ਹੁਣ ਨਾਈਟ ਸ਼ਿਫਟ ਲੱਗ ਤੇ ਡਿਊਟੀ ਤੇ ਚੜ੍ਹ ਗਿਆ ਤੇ ਮੇਰੀ ਜਿਹੜਾ ਡੋਰ ਹੈ, ਫੈਕਟਰੀ ਦਾ ਦਰਵਾਜ਼ਾ ਹੈ, ਉਹ ਕੱਲ੍ਹ ਸਵੇਰੇ ਹੀ ਖੁੱਲੂਗਾ ਤੇ ਮੈਂ ਹੁਣ ਮਾਰਨਿੰਗ ਚ ਆਊਂਗਾ, ਤੂੰ ਜਿਵੇਂ ਤਿਵੇਂ ਰਾਤ ਆਪਣੀ ਬਿਤਾ ਲੈ।
ਸਟੇਸ਼ਨ ਦੇ ਘਰ।
ਬੱਚਾ ਹੁਣ ਠੀਕ ਹੈ ਜੀ?
ਬੱਚਾ ਬਿਲਕੁਲ ਸਹੀ ਹਾਲਤ 'ਚ ਹੈ ਜੀ, ਅਸੀਂ ਉਹਦਾ ਮੈਡੀਕਲ ਵੀ ਕਰਾ ਲਿਆ ਜੀ।
ਠੀਕ ਹੈ ਜੀ, ਠੀਕ ਹੈ।
ਹੈਂਡ ਓਵਰ ਕਰਤਾ?
ਹੈਂਡ ਓਵਰ ਕਰਤਾ ਜੀ ਸਾਡੇ SHO ਸਾਹਿਬ ਨੇ, DSP ਸਾਹਿਬ ਸਾਡੇ ਸਤੀਸ਼ ਜੀ, ਬਿਰਬਲ ਜੀ। ਇਹਦੇ ਵਿੱਚ ਨਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ, ਜਿਵੇਂ ਮੀਡੀਆ ਨੇ ਸਾਡਾ ਬਹੁਤ ਸਹਿਯੋਗ ਕੀਤਾ ਤੇ ਆਮ ਪਬਲਿਕ ਨੇ ਜਿੱਥੇ ਜਿੱਥੇ ਸਾਨੂੰ ਲੋੜ ਪਈ CCTV ਦੇਖਣ 'ਚ, ਸਾਡੇ DCP crime ਨੇ ਲੁਧਿਆਣਾ ਹਰਪਾਲ ਜੀ, ਉਹਨਾਂ ਦੀ ਅਸੀਂ ਕਾਫੀ ਮਦਦ ਲਈ, ਸਿਰਫ ਟੈਕਨੀਕਲ ਜਿੱਥੇ ਜਿੱਥੇ ਸਾਨੂੰ ਪ੍ਰੋਬਲਮਸ ਆ ਰਹੀ ਸੀ। ਤੇ ਮੀਡੀਆ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਹੈ, ਜਿਹਨੇ ਆਪਣੇ ਨਾਲ ਦੀ ਨਾਲ ਹੀ ਲੋਕਾਂ ਨੂੰ ਲਾਈਵ ਦਿਖਾਉਂਦੇ ਰਹੇ ਤੇ ਲਗਾਤਾਰ ਹੀ ਚਲਾਨ ਕਰਕੇ ਪੋਜ਼ਿਟਿਵ ਰੋਲ ਰਿਹਾ ਤੇ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ।
ਤੇ ਸਰ, ਇਹ ਬੱਚਾ ਚੋਰੀ ਕਰਕੇ ਕਾਹਦੇ ਤੇ ਗਏ ਇੱਥੋਂ?
ਆਟੋ ਤੇ ਗਏ, ਆਟੋ ਤੇ ਗਏ ਸੀ ਤੇ ਢੋਲੇਵਾਲ ਚੌਂਕ, ਢੋਲੇਵਾਲ ਚੌਂਕ ਤੋਂ ਸਾਨੂੰ ਲੀਡ ਜਦੋਂ ਮਿਲੀ ਹੈ, ਅਸੀਂ ਵੱਖ-ਵੱਖ ਟੀਮਾਂ ਫਿਰ ਉੱਥੇ ਹੀ ਬੁਲਾ ਲਈਆਂ। ਕਰੀਬ 2:30 ਵਜੇ ਮਾਰਨਿੰਗ AM, 2:30 AM ਉੱਥੇ ਉਤਰੇ ਦੋ ਜਣੇ, ਇੱਕ ਲੇਡੀ ਤੇ ਇੱਕ ਜੈਂਟਸ, ਨਾਲ ਉਹਨਾਂ ਦੇ ਬੱਚਾ ਸੀ ਜਿਹੜਾ ਧੁੰਦਲੀ ਜਿਹੀ ਤਸਵੀਰ ਸਾਨੂੰ ਦਿਖ ਰਹੀ ਸੀ। ਤੇ ਟਾਈਮਿੰਗ ਦੇ ਗੈਸ ਨਾਲ ਆਈਡੀਆ ਲਾ ਕੇ 2:15 ਵਜੇ ਸਾਡੇ ਸਟੇਸ਼ਨ ਤੋਂ ਗਏ ਆ ਤੇ 2:30 ਵਜੇ ਕਰੀਬ ਕਰੀਬ ਢੋਲੇਵਾਲ 15 ਕੁ ਮਿੰਟ ਦਾ ਸਫ਼ਰ ਹੈ।